ਉਹ ਕੁੜੀ ਨੂੰ ਪੁੱਛ ਲਓ, ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਨਾਂ ਦੇ ਨਾਲ ਬੱਚੇ ਮਾਸਾ ਮਾਸਾ ਦਾ ਮੇਰਾ ਬੱਚਾ ਸੇਵਾ ਕਰਦਾ ਸੀ ਗੁਰੂ ਘਰ ਦੀ। ਮੇਰੇ ਬੱਚੇ ਨਾਲ ਨਾਇਨਸਾਫੀ ਹੋਈ ਹੈ। ਕਦੀ ਸਾਡੇ ਘਰ ਪੁਲਿਸ ਨਹੀਂ ਆਈ, ਪੁੱਛ ਲਓ ਗਲੀ ਮੁਹੱਲੇ ਸਾਰੇ ਨੂੰ, ਕਦੀ ਨਹੀਂ। ਸਾਨੂੰ ਪਤਾ ਹੀ ਨਹੀਂ ਹੈਗਾ। ਕਿਸੇ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚੇ ਨਾਲ ਧੋਖਾ ਹੋਣਾ, ਮੈਂ ਘਰੋਂ ਹੀ ਨਾ ਜਾਣ ਦਿੰਦੀ, ਮੈਂ ਘਰੇ ਰੱਖ ਲੈਂਦੀ।
ਤੁਹਾਡੀ ਕਦੋਂ ਗੱਲ ਹੋਈ ਹੈ ਬੇ- ਬੇਟੇ ਦੀ?
ਮੇਰੀ ਕੱਲ ਸਵੇਰੇ ਸਾਢੇ ਅੱਠ ਵਜੇ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ।
ਕੀ ਕਹਿੰਦਾ?
ਮੈਨੂੰ ਬਸ ਇੰਨਾ ਹੀ ਆ, ਮੈਂ ਆਪਣੇ ਬੱਚੇ ਨੂੰ ਤਾਂ ਆਪਣੇ ਹੱਥ ਨਾਲ ਤੋਰ ਸਕਾਂ। ਸ਼ਗਨ ਵਿਹਾਰ ਕਰਕੇ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੇਰਾ ਬੱਚਾ।
ਦੇਖੋ ਜੀ, ਮੈਂ ਇਹੋ ਕਹਿਣਾ ਕਿ ਇਹ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ? ਮੈਨੂੰ ਦੱਸਦੇ ਘਰ ਆਣ ਕੇ, ਮੇਰੇ ਨਾਲ ਕੋਈ ਗੱਲਬਾਤ ਕਰਦੇ, ਤੇ ਮੈਨੂੰ ਦੱਸਿਆ ਹੀ ਕੁਝ ਨਹੀਂ। ਮੇਰਾ ਮਾੜਾ ਹਾਲ ਕਰ ਦਿੱਤਾ। ਕੀ ਕਰੀਏ ਇਹਨਾਂ ਦਾ?
ਮੰਗ ਮੰਗ ਕੀ ਕਰਦੇ ਹੋ?
ਮੰਗ ਇਹ ਹੈ, ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ? ਤੁਸੀਂ ਮੇਰੇ ਘਰ ਆਓ, ਮੇਰੇ ਪਿੰਡ ਵਸਦੀ ਗੱਲ ਹੈ, ਪੁੱਛੋ ਕਿਸੇ ਭੈਣ ਭਰਾ ਨੂੰ ਇਹ ਬੰਦਾ ਮਾਰਿਆ ਜਾਂ ਕੀ ਗੱਲ ਹੈ, ਜਾਂ ਬੱਚਾ ਕਿਤੇ ਗਿਆ ਵੇਖਿਆ ਜਿਹਨੇ ਇਹਦੇ ਨਾਲ, ਜੇ ਕਿਸੇ ਨੇ ਨਾਲ ਖੜਿਆ ਤਾਂ ਉਹ ਵੀ ਮੈਨੂੰ ਦੱਸਣ। ਪੁਲਿਸ ਦੀ ਕਾਰਵਾਈ ਪੂਰੀ ਕਰੋ। ਇਹ ਬਿਲਕੁਲ ਨਜਾਇਜ਼ ਹੋਣ ਡਿਆ, ਬਿਲਕੁਲ ਨਜਾਇਜ਼ ਹੋਣ ਡਿਆ। ਹਾਂਜੀ ਹਾਂਜੀ, ਇਹੋ ਤਾਂ ਤੁਹਾਨੂੰ ਕਹਿਣ ਡਿਆ ਕਿ ਇਹ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਕਾਊਂਟਰਾਂ ਕੀਤੇ ਆ, ਪਰ ਇਹ ਕੀ ਕਰਦੇ ਨੇ, ਮੈਨੂੰ ਸਮਝ ਕਿਉਂ ਨਹੀਂ ਲੱਗਦੀ। ਇਹ ਜਿਹਨੂੰ ਜਿਹਨੂੰ ਮਾਰ ਦਿੰਦੇ ਨੇ ਤੇ ਕਹਿੰਦੇ ਨੇ ਕਾਊਂਟਰਾਂ ਨੇ ਮਤਲਬ ਮਾਰੇ, ਇਹੋ ਗੱਲ ਕਰਦੇ। ਇਹਨਾਂ ਦਾ ਕੀ ਹਿਸਾਬ ਕਿਤਾਬ ਕਰੋ ਨਾ ਕੋਈ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ। ਮੇਰਾ ਤੇ ਸਾਨੂੰ ਕੋਈ ਪਤਾ ਨਹੀਂ ਇਹਦਾ।